ਠੀਕ ਹੈ ਪੁੱਤ।
ਲੱਤਾਂ ਤਾਂ ਰੱਖੀ ਚੱਲੋ, ਲੱਤਾਂ ਤਾਂ ਰੱਖੀ ਚੱਲੋ।
ਕੁਛ ਨਹੀਂ ਹੋਇਆ, ਟੈਨਸ਼ਨ ਲੈ, ਕੁਛ ਨਹੀਂ, ਸੈੱਟ ਸੈੱਟ।
ਕੁਛ ਨਹੀਂ ਹੋਇਆ, ਸੈੱਟ ਹੈ।
ਫੋਨ ਕਰਿਓ ਯਾਰ, ਮੈਂ ਆ ਪਿੱਛੇ Hospital ਹੈਗਾ ਨਾਲ ਯਾਰ।
ਉਹ ਆਪੇ ਗੱਡੀ ਛੱਡ ਕੇ ਆਓ ਯਾਰ। ਆਓ ਬੇਟਾ, ਚੱਲ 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 ਚੱਲ।
ਇੱਥੇ ਹੱਥ ਰੱਖੋ।
ਗੱਡੀ ਪਰਾਂ ਪਰਾਂ ਪਰਾਂ, ਗੱਡੀ ਅੱਗੇ ਅੱਗੇ, ਅਗਲੇ ਅਗਲੀ ਭਾਜੀ ਭਾਜੀ, ਗੱਡੀ ਉਧਰ ਉਧਰ, ਗੱਡੀ ਇਧਰ ਇਧਰ ਇਧਰ।
ਆਪਣੀ ਗੱਡੀ ਮੋੜੋ।
ਅਗਲੀ ਗੱਡੀ ਮੋੜ ਦੋ।
ਬੱਚੇ ਦੇ ਸੱਟ ਵੱਜ ਗਈ ਆ।
ਉਹ ਗੱਡੀ ਮੋੜ ਯਾਰ, ਗੱਡੀ ਲਿਆਓ।
ਕੀ ਹੋਇਆ ਕੀ ਭਾਜੀ, ਹੋਇਆ ਕੀ?
ਭਾਜੀ, ਕੁੱਤਾ ਆ ਗਿਆ ਅੱਗੇ। ਕੁੱਤਾ ਆ ਗਿਆ।
ਕੁੱਤਾ ਆ ਗਿਆ। ਉਹ ਆਪਣੀ ਗੱਡੀ ਮੋੜੋ ਯਾਰ।
ਮੁੜ ਗਈ, ਮੁੜ ਗਈ, ਮੁੜ ਗਈ।
ਆਪਣੀ ਗੱਡੀ ਮੋੜੋ।
ਉਹਦੇ ਮੈਂ ਇਹਦੇ ਪਿਛਲੇ ਪਾਸੇ ਕਰਾ ਦੋ ਆ ਪਿਛਲੇ ਪਾਸੇ।
ਆਜੋ ਆਜੋ ਆਜੋ। ਉਹ ਤਾਕੀ ਖੋਲੋ ਬੱਚੇ ਨੂੰ। ਉਹ ਘਰ ਦੇ ਨਾਲ ਕੋਲ ਬੇਟੇ, ਤੁਸੀਂ Hospital ਛੱਡ ਕੇ ਆਓ ਛੇਤੀ ਛੇਤੀ ਛੇਤੀ, ਮੈਂ ਨਾਲ ਚੱਲਦਾ ਵੀਰੇ। ਉੱਥੇ Hospital ਫੋਨ ਕਰੋ। ਕੀ ਗੱਲ ਕੀ ਹੋਈ ਸੀ ਬੇਟਾ, ਗੱਲ ਕੀ?
ਕੁੱਤਾ ਆ ਗਿਆ ਗਾੜੀ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ, ਨਾਲ। ਵਾਹਿਗੁਰੂ ਭਲਾ ਕਰੀ ਬਾਬਿਆ। ਕੋਈ ਨਹੀਂ, ਕੋਈ ਨਹੀਂ। ਓਏ ਇੱਕ ਵਾਰੀ ਓਏ ਓਏ ਓ ਕੈਸ਼ ਫੜਾ।
ਉਹ ਕੈਸ਼ ਨਹੀਂ, ਬੈਗ ਨਹੀਂ। ਇੱਕ ਮਿੰਟ, ਇੱਕ ਮਿੰਟ। ਖਾਲਸਾ ਕਿੱਥੇ ਹੈ?
ਘੁਮਾਓ ਘੁਮਾਓ ਯਾਰ।
ਅੱਗੇ ਆ ਜਾ, ਆ ਜਾ ਮਨੀ, ਆ ਜਾ ਬੈਗ।
ਸਾਰੇ
ਉਧਰ ਲੈ ਆਓ ਵੀਰੇ, ਉੱਥੇ ਲੈ ਜਾਓ।
ਵਾਹਿਗੁਰੂ ਵਾਹਿਗੁਰੂ।
ਉਹ ਮੋਟਰਸਾਈਕਲ ਕਰ।
ਉਹ ਮੋਟਰਸਾਈਕਲ ਅੱਗੇ ਕਰੋ ਵੀਰੇ, ਪਲੀਜ਼ ਪਲੀਜ਼, ਰਿਕਵੈਸਟ ਹੈ, ਮੋਟਰਸਾਈਕਲ ਅੱਗੇ ਕਰੋ।
ਅਮਨੀਆਂ ਫੜਾਈ।
ਵੀਰੇ ਜਾਓ ਜਾਓ।
ਧੱਕਾ ਮਾਰ ਦੇ ਮਾੜਾ, ਮਗਰੋਂ ਧੱਕਾ ਮਾਰੋ ਸਾਰੇ, ਮਗਰੋਂ ਧੱਕਾ ਮਾਰੋ, ਧੱਕਾ ਮਾਰ ਮਾਰੋ ਯਾਰ। ਨਾਰਮਲ।
ਓਏ ਇੱਕ ਗੱਡੀ ਕੱਢੋ, ਧੱਕਾ ਮਾਰੋ ਯਾਰ।
ਉਹ ਨਾਰਮਲ ਖੜੀ, ਜ਼ੋਰ ਮਾਰੋ।
ਜ਼ੋਰ ਮਾਰੋ ਜ਼ੋਰ।
ਵੀਰੇ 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 ਵੀਰੇ।
ਚਲੋ ਚਲੋ।
ਲੈ ਫੜਾਇਓ, ਪੇਮੈਂਟ ਫੜਾਤੀ।
ਆ ਪੇਮੈਂਟ ਦੇ ਦਿਓ।
ਅਮਨ ਵੀਰੇ, ਤੂੰ ਸਾਡੇ ਨਾਲ ਆ ਜਾ, ਆ ਗੱਡੀ ਨੂੰ ਜਾਨ ਛੱਡ ਕੇ ਆ ਜੂਗੀ।
ਕੀ ਪਹਿਲਾਂ ਦਾ ਹੋਇਆ ਪਿਆ ਸੀ?
ਹਾਂਜੀ ਹਾਂਜੀ, ਪਹਿਲੇ ਪਹਿਲੇ। ਅਮਨ ਭਾਈ, ਸਾਡੇ ਨਾਲ ਆ ਜਾਓ।
ਜਾਓ ਜਾਓ ਵੀਰੇ, Hospital ਆ, Hospital. ਅਮਨ ਵੀਰੇ, ਤੁਸੀਂ ਸਾਡੇ ਨਾਲ ਆਓ।
ਜਲਦੀ ਆ।
ਹਾਂ ਹਾਂ ਹਾਂ, ਕੋਈ ਜਾਓ ਜਾਓ।
ਜਾ ਨਾਲ ਬਹਿ।
ਸਰਕਾਰੀ ਹਸਪਤਾਲ ਸਿੱਧਾ।
ਜਿਹੜਾ Hospital ਨੇੜੇ।
ਸਰਕਾਰੀ ਹਸਪਤਾਲ ਨਹੀਂ, ਪ੍ਰਾਈਵੇਟ ਲੈ ਕੇ ਜਾਓ ਵਧੀਆ। ਪੁੱਤੂ ਠੀਕ ਆ, ਠੀਕ ਹੋਇਆ। Mankirat Aulakh ਠੀਕ ਆ, ਹਾਂ ਠੀਕ ਹੋ ਜਾਣਾ। ਜਾਓ ਜਾਓ ਜਾ। ਉਹ ਖੁਸ਼ ਹੋ ਗਈ। ਇੱਧਰ ਇੱਧਰ, ਹੈਲੋ ਕਰ, ਹੈਲੋ। ਹਾਂ ਓਏ, ਖੁਸ਼ ਹੋ ਗਿਆ ਪੁੱਤ, ਸਭ ਠੀਕ ਆ, ਬਾਬੇ ਨੇ ਠੀਕ ਕਰਨਾ। ਜਾਓ ਜਾਓ ਜਾਓ। ਉਹ ਵਾਹਿਗੁਰੂ, ਬੋਲੇ ਸੋ ਨਿਹਾਲ। ਓਏ ਹੋਏ।
ਠੀਕ ਹੈ ਪੁੱਤ।
ਲੱਤਾਂ ਤਾਂ ਰੱਖੀ ਚੱਲੋ, ਲੱਤਾਂ ਤਾਂ ਰੱਖੀ ਚੱਲੋ।
ਕੁਛ ਨਹੀਂ ਹੋਇਆ, ਟੈਨਸ਼ਨ ਲੈ, ਕੁਛ ਨਹੀਂ, ਸੈੱਟ ਸੈੱਟ।
ਕੁਛ ਨਹੀਂ ਹੋਇਆ, ਸੈੱਟ ਹੈ।
ਫੋਨ ਕਰਿਓ ਯਾਰ ਮੈਂ।
ਉਹ ਆਪੇ ਗੱਡੀ ਛੱਡ ਕੇ ਆਓ ਯਾਰ।
ਆ ਪਿੱਛੇ Hospital ਹੈਗਾ ਨਾਲ ਯਾਰ।
ਆਓ ਬੇਟਾ, ਚੱਲ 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 ਚੱਲ।
ਇੱਥੇ ਹੱਥ ਰੱਖੋ।
ਗੱਡੀ ਪਰਾਂ ਪਰਾਂ ਪਰਾਂ, ਗੱਡੀ ਅੱਗੇ ਅੱਗੇ, ਅਗਲੇ ਅਗਲੀ ਭਾਜੀ ਭਾਜੀ, ਗੱਡੀ ਉਧਰ ਉਧਰ, ਗੱਡੀ ਇਧਰ ਇਧਰ ਇਧਰ।
ਆਪਣੀ ਗੱਡੀ ਮੋੜੋ।
ਅਗਲੀ ਗੱਡੀ ਮੋੜ ਦੋ।
ਬੱਚੇ ਦੇ ਸੱਟ ਵੱਜ ਗਈ ਆ।
ਉਹ ਗੱਡੀ ਮੋੜ ਯਾਰ, ਗੱਡੀ ਲਿਆਓ।
ਕੀ ਹੋਇਆ ਕੀ ਭਾਜੀ, ਹੋਇਆ ਕੀ?
ਭਾਜੀ, ਕੁੱਤਾ ਆ ਗਿਆ ਅੱਗੇ। ਕੁੱਤਾ ਆ ਗਿਆ।
ਕੁੱਤਾ ਆ ਗਿਆ। ਉਹ ਆਪਣੀ ਗੱਡੀ ਮੋੜੋ ਯਾਰ।
ਮੁੜ ਗਈ, ਮੁੜ ਗਈ, ਮੁੜ ਗਈ।
ਆਪਣੀ ਗੱਡੀ ਮੋੜੋ।
ਉਹਦੇ ਮੈਂ ਇਹਦੇ ਪਿਛਲੇ ਪਾਸੇ ਕਰਾ ਦਿਓ ਆ ਪਿਛਲੇ ਪਾਸੇ।
ਆਜੋ, ਆਜੋ, ਆਜੋ। ਉਹ ਤਾਕੀ ਖੋਲੋ ਬੱਚੇ ਨੂੰ। ਉਹ ਘਰ ਦੇ ਨਾਲ ਕੋਲ ਬੇਟੇ, ਤੁਸੀਂ Hospital ਛੱਡ ਕੇ ਆਓ। ਛੇਤੀ ਛੇਤੀ ਛੇਤੀ, ਮੈਂ ਨਾਲ ਚੱਲਦਾ। ਵੀਰੇ, ਉੱਥੇ Hospital ਫੋਨ ਕਰੋ। ਕੀ ਗੱਲ ਕੀ ਹੋਈ ਸੀ ਬੇਟਾ, ਗੱਲ ਕੀ?
ਕੁੱਤਾ ਆ ਗਿਆ ਗਾੜੀ ਸਰ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ, ਨਾਲ। ਵਾਹਿਗੁਰੂ ਭਲਾ ਕਰੀ ਦਾਤਿਆ। ਕੋਈ ਨਹੀਂ, ਕੋਈ ਨਹੀਂ। ਓਏ ਇੱਕ ਵਾਰੀ, ਓ ਕੈਸ਼ ਫੜਾ।
ਉਹ ਕੈਸ਼ ਨਹੀਂ, ਬੈਗ ਲੈ। ਇੱਕ ਮਿੰਟ, ਇੱਕ ਮਿੰਟ। ਖਾਲਸਾ ਕਿੱਥੇ ਹੈ?
ਘੁਮਾਓ, ਘੁਮਾਓ ਯਾਰ।
ਅੱਗੇ ਆ ਜਾ, ਆ ਜਾ ਮਨੀ, ਆ ਜਾ ਬੈਗ।
ਸਾਰੇ।
ਉਧਰ ਲੈ ਆਓ ਵੀਰੇ, ਉੱਥੇ ਲੈ ਜਾਓ।
ਵਾਹਿਗੁਰੂ, ਵਾਹਿਗੁਰੂ।
ਉਹ ਮੋਟਰਸਾਈਕਲ ਕਰ।
ਉਹ ਮੋਟਰਸਾਈਕਲ ਅੱਗੇ ਕਰੋ ਵੀਰੇ, ਪਲੀਜ਼, ਪਲੀਜ਼ ਰਿਕਵੈਸਟ ਹੈ, ਮੋਟਰਸਾਈਕਲ ਅੱਗੇ ਕਰੋ।
ਅਮਨੀਆਂ ਫੜਾਈ
ਵੀਰੇ, ਜਾਓ, ਜਾਓ।
ਧੱਕਾ ਮਾਰੋ, ਮਗਰੋਂ ਧੱਕਾ ਮਾਰੋ ਸਾਰੇ, ਮਗਰੋਂ ਧੱਕਾ ਮਾਰੋ। ਧੱਕਾ ਮਾਰ ਮਾਰੋ ਯਾਰ, ਨਾਰਮਲ।
ਉਹ ਇੱਕ ਗੱਡੀ ਕੱਢੋ, ਧੱਕਾ ਮਾਰੋ ਯਾਰ।
ਉਹ ਨਾਰਮਲ ਖੜੀ, ਜ਼ੋਰ ਮਾਰੋ।
ਜ਼ੋਰ ਮਾਰੋ, ਜ਼ੋਰ। ਚਲੋ ਵਾਹਿਗੁਰੂ, ਵਾਹਿਗੁਰੂ। ਚਲੋ, ਚਲੋ।
ਲੈ ਫੜਾਇਓ, ਪੇਮੈਂਟ ਫੜਾਤੀ।
ਆ ਪੇਮੈਂਟ ਦੇ ਦਿਓ।
ਅਮਨ ਵੀਰੇ, ਤੂੰ ਸਾਡੇ ਨਾਲ ਆ ਜਾ, ਆ ਗੱਡੀ ਨੂੰ ਜਾਨ ਛੱਡ ਕੇ ਆ ਜੂਗੀ।
ਕੀ ਪਹਿਲਾਂ ਦਾ ਹੋਇਆ ਪਿਆ ਸੀ?
ਹਾਂਜੀ ਜੀ, ਪਹਿਲੇ ਪਹਿਲੇ। ਅਮਨ ਭਾਈ, ਸਾਡੇ ਨਾਲ ਆ ਜਾਓ।
ਜਾਓ, ਜਾਓ ਵੀਰੇ, Hospital ਆ, Hospital. ਅਮਨ ਵੀਰੇ, ਤੁਸੀਂ ਸਾਡੇ ਨਾਲ ਆਓ।
ਜਲਦੀ ਆ।
ਹਾਂ, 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 ਕੋਈ ਜਾਓ ਜਾਓ।
ਜਾ ਨਾਲ ਬਹਿ।
ਸਰਕਾਰੀ ਹਸਪਤਾਲ ਸਿੱਧਾ।
ਜਿਹੜਾ Hospital ਨੇੜੇ।
ਸਰਕਾਰੀ ਹਸਪਤਾਲ ਨਹੀਂ, ਪ੍ਰਾਈਵੇਟ ਲੈ ਕੇ ਜਾਓ ਵਧੀਆ ਜੀ। ਪੁੱਤੂ ਠੀਕ ਆ, ਠੀਕ ਹੋਇਆ। Mankirat Aulakh ਠੀਕ ਆ, ਹਾਂ, ਠੀਕ ਹੋ ਜਾਣਾ। ਜਾਓ, ਜਾਓ, ਜਾ। ਉਹ ਖੁਸ਼ ਹੋ ਗਈ। ਇੱਧਰ, ਇੱਧਰ ਹੈਲੋ ਕਰ, ਹੈਲੋ। ਹਾਂ, ਓਏ ਖੁਸ਼ ਹੋ ਗਿਆ ਪੁੱਤ। ਸਭ ਠੀਕ ਆ, ਬਾਬੇ ਨੇ ਠੀਕ ਕਰਨਾ। ਜਾਓ, ਜਾਓ, ਜਾਓ। ਉਹ ਵਾਹਿਗੁਰੂ, ਬੋਲੇ ਸੋ ਨਿਹਾਲ। ਓਏ ਹੋਏ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ GKM media TV.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 604 723 8027।